ਆਪਾਂ ਜੀ ਰਾਤ ਇੰਜਣ ਸਟਾਰਟ ਕੀਤਾ, ਤੁਹਾਨੂੰ ਪਹਿਲਾਂ ਵੀਡੀਓ ਦਿਖਾਇਆ। ਤੇ ਹੁਣ ਆਪਾਂ ਇਹਦੇ ਰਾਤ ਨਿਕਲਿਆ ਸੀ ਫਾਲਟ, ਕਹਿੰਦੇ ਚਿੱਟਾ ਧੂੰਆਂ ਬਹੁਤ ਮਾਰਦਾ ਰਿਹਾ। ਦੋ ਬਾਕੀ ਦੀਆਂ ਨੋਜ਼ਲਾਂ ਵੀ ਜਾਮ ਸੀ ਇਹਦੀਆਂ, ਤੇ ਇਹਦਾ ਪੰਪ ਵੀ ਦੋ ਪਲੰਜਰ ਕੰਮ ਨਹੀਂ ਕਰਦੇ ਸੀ, ਤੇ ਇਸ ਕਰਕੇ ਚਿੱਟਾ ਧੂੰਆਂ ਮਾਰ ਰਿਹਾ, ਇੰਜਣ ਦੀ ਪੂਰੀ ਗੱਲ ਬਣੀ ਨਹੀਂ। ਤੇ ਹੁਣ ਆਪਾਂ ਜਿਹਨੇ ਹੁਣ ਪੰਪ ਕਰਵਾ ਕੇ ਲਿਆਂਦਾ, ਪੰਪ ਦਾ ਕੰਮ, ਤੇ ਹੁਣ ਆਪਾਂ ਇਹਨੂੰ ਸਟਾਰਟ ਕਰਨਾ। ਤੇ ਇਹਦੇ ਵਿੱਚੋਂ ਤੁਹਾਨੂੰ ਦੱਸਦੇ ਕੀ ਫਾਲਟ ਨਿਕਲਿਆ ਪੰਪ ਦਾ। ਹਲੇ ਵੀ ਆਪਾਂ ਰਿੰਗ ਪਾਉਣੇ ਆ ਅੱਜ ਇੰਜਣ ਦੇ, ਕਰੈਂਕ ਕਰੂੰਕ ਵਗੈਰਾ ਬੰਨ੍ਹ ਦਿੱਤੀ ਆ, ਸਲੀਵਾਂ ਸਲੂਵਾਂ ਤੇ ਆ ਸਕੰਜਾ ਸਕੁੰਜਾ ਕੱਸਿਆ ਗਿਆ ਤੇ ਰਿੰਗ ਪਾਉਣੇ ਆ। ਤੇ ਅੱਜ ਇਹਨਾਂ ਗ੍ਰਾਈਂਡਰ ਖਰਾਬ ਹੋ ਗਿਆ ਤੇ ਇਹਨਾਂ ਨੇ ਡੱਬਾ ਪੱਟਣਾ ਸੀ ਮਿਸਤਰੀ ਨੇ, ਤੇ ਮੈਨੂੰ ਤਾਂ ਮੈਂ ਡੱਬਾ ਪੱਟਣਾ, ਮੈਂ ਨਾ ਆਖਿਆ ਵੀ ਇਹਨੇ ਪੂਰਾ ਘੰਟਾ ਲਾਇਆ, ਦੇਖੋ ਇਹਦਾ ਰੇਤੀ ਨਾਲ ਰਗੜ ਰਗੜ ਕੇ, ਰਗੜ ਰਗੜ ਕੇ। ਮੈਂ ਆਖਿਆ ਵੀ ਤੂੰ ਇਹਨੂੰ ਇਦਾਂ ਹੀ ਵੱਢ ਲੈ ਪੇਚਕਸ ਨਾਲ ਤੇ ਫਿਰ ਕੀ ਹੋ ਜਾਊਗਾ? ਆਂਹਦਾ, ਨਹੀਂ ਨਹੀਂ, ਤੈਨੂੰ ਨਹੀਂ ਪਤਾ, ਇਹਦੇ ਵਿੱਚ ਖਾਸੀਅਤ ਹੁੰਦੀ, ਉਹਦੇ ਕਰਕੇ ਅਸੀਂ ਇਦਾਂ ਕਰੀਦਾ ਹੁੰਦਾ। ਇਹਦੇ ਕੀ ਖਾਸੀਅਤ ਨੇ, ਮਾੜਾ ਦੱਸਿਆ ਜੇ।
ਉਹ ਕੂਪਨ ਹੈ ਜੀ ਇਹਦੇ।
ਕਿੰਨੇ ਦਾ ਹੁੰਦਾ ਕੂਪਨ? ਇਹ ਸਕਰੈਚ ਕਰਨਾ ਪੈਣਾ?
ਹਾਂਜੀ, ਹਾਂਜੀ।
ਕਿੰਨੇ ਨਿਕਲਣ, ਕਰਕੇ ਵਿਖਾ ਹੀ ਦੇ ਆਪਣਾ ਹੀ, ਜਿਵੇਂ ਉਹ ਗਾਣਾ ਨੀ ਗਾ।
ਇਹ ਭਰਨਾ ਪੈਂਦਾ ਜੀ ਤੇ।
ਗਾਣਾ ਨੀ ਗਾ, ਉਹ ਜਿਹੜੇ ਰੰਗ ਬਰੰਗੀ ਪਾਉਂਦੇ ਪੈਰੀਂ ਸੂਟ ਵੀ ਸਾਡੇ ਨੇ, ਹੈਂ, ਵੀ ਯਾਨੀ ਕਿ ਪੈਸੇ ਵੀ ਸਾਡੇ, ਸਮਾਨ ਵੀ ਸਾਡਾ ਤੇ ਕੂਪਨ ਕਿੰਨਾ ਨਿਕਲਿਆ ਈ ਐ? ਇਹ ਕੂਪਨ ਦਾ ਨਿਕਲਿਆ ਜੀ ਇਹਦਾ ਤਕਰੀਬਨ 670 ਰੁਪਏ ਦਾ। ਆ ਦੇਖੋ ਨਾ, ਸਕਰੈਚ ਵਗੈਰਾ ਵੀ ਕਰਨਾ ਪੈਂਦਾ, ਬਾਅਦ ਚ ਫਿਰ ਪਤਾ ਲੱਗੂਗਾ ਕਿੰਨੇ ਪੈਸੇ ਆਉਂਦੇ ਆ। ਮੈਂ ਕਰਾਂ ਸਕੈਨ? ਸਕੈਨ ਐਵੇਂ ਕਿਵੇਂ ਹੋ ਜਾਏਗਾ?
ਹੋ ਜਾਏਗਾ।
ਚਾਹ ਆ ਗਈ ਆਪਣੇ, ਆ ਬੰਦਾ ਨੇ ਸਪੈਸ਼ਲ ਚਾਹ ਵਾਸਤੇ ਰੱਖਿਆ, ਇਹਨੇ ਚਾਹ ਚ ਬਣਾਉਣੀ ਹੈ ਤੇ ਬਾਕੀ ਸਮਾਨ ਸਮੂਨ ਧੋਣਾ ਹੈ। ਕਿ ਹੋਰ ਵੀ ਕੰਮ ਕਰ ਜਾਣਦੇ ਆ ਮਿਸਤਰੀ ਸਾਹਿਬ?
ਸਾਰਾ ਕਰਦਾ ਜੀ।
ਹਾਂ? ਸਾਰਾ ਕਰਦਾ। ਸਾਰਾ ਕੰਮ ਜਾਣਦਾ ਹੈ। ਹਾਂਜੀ, ਹਾਂਜੀ। ਬੰਦਾ ਥੋੜਾ ਠੰਡਾ ਹੈ, ਹਨਾ?
ਨਹੀਂ, ਠੰਡਾ ਕਿਉਂ?
ਠੰਡਾ ਲੱਗਦਾ ਹੈ ਥੋੜਾ ਜਿਹਾ। ਬੋਲਦਾ ਉਹਦਾ ਕੰਮ ਹੀ ਸ਼ੇਰ ਹੈ ਪੂਰਾ, ਤੇ ਉਦਾਂ ਠੰਡਾ ਹੈ ਬੰਦਾ ਬੋਲਣ ਬੋਲਣ ਨੂੰ। ਐਵੇਂ ਗੱਲ ਹੈ ਨਾ? ਹਾਂ। ਤੇ ਦੇਖ ਲਓ ਜੀ, ਇਹਨਾਂ ਨੇ ਇੰਨੀ ਕਾਰਾਕਾਰੀ ਹੈ ਵੀ ਇਹਨਾਂ ਨੇ ਚਾਹ ਇੱਥੇ ਲਾਗੇ ਤਾਗੇ ਹੋਟਲ ਨੇ, ਉੱਥੋਂ ਚਾਹ ਨਹੀਂ ਲੈਣੀ, ਬਣਾਉਣੀ ਆਪਦੀ, ਉਹ ਵੀ ਸਾਡੇ ਪੱਲੋਂ ਪੀਣੀ ਹੈ ਇਹਨਾਂ ਨੇ। ਭਾਵੇਂ ਕਿੰਨਾ ਮਿਹਨਤ, 3 ਦਿਨ ਹੋ ਚੱਲੇ ਆ। ਤੇ ਸਰਜੀਤ, ਕਿੰਨੇ ਦਿਨਾਂ ਚ ਆਪਣਾ ਫ੍ਰੀ ਕਰ ਦੇਗਾ?
ਹੁਣ ਮੇਰੇ ਬਣੇ ਜਾਣਾ ਕਿ ਇਹਦੇ ਬਣੇ ਜਾਣਾ?
ਹੈਂ? ਉਹ ਹਾਂਜੀ। ਕਿੰਨੇ ਦਿਨ ਫ੍ਰੀ ਕਰ ਦੇਗਾ ਮੈਨੂੰ?
ਇਹ ਜੀ ਹੋ ਗਿਆ ਬਸ 2 ਘੰਟੇ ਟਿਕਾ ਕੇ।
ਅੱਜ ਹੁਣ 5 ਦਿਨ ਹੋ ਗਏ ਇੰਜਣ ਨੂੰ, 3 ਦਿਨ ਨਾਲ ਸਮਾਨ ਧੋਣ ਤੇ ਲਾਇਆ ਤੇ ਬਾਕੀ 2 ਦਿਨ ਫਿਟਿੰਗ ਤੇ ਹੋ ਜਾਣੇ ਆ। 5 ਦਿਨ ਕਰ ਦੇਗਾ ਨਾ ਤਿਆਰ ਹੈ?
ਅੱਜ ਹੀ ਹੋ ਗਿਆ ਜੀ।
ਮੈਂ ਜਾਣਾ ਐਮਪੀ ਯਾਰ।
ਸਟਾਰਟ ਨਹੀਂ ਹਾਂਜੀ, ਹਾਂਜੀ।
2 ਘੰਟੇ ਕਰ ਦੇਗਾ? ਤੇ ਚਾਹ ਆ ਗਈ, ਬੰਦਾ ਸਪੈਸ਼ਲ ਇੱਕ ਇਹ ਤੇਰੀ ਤਾਰੀਫ ਆ ਵੀ ਚਾਹ ਵਾਸਤੇ ਬੰਦਾ ਸਪੈਸ਼ਲ ਰੱਖਿਆ ਈ।
ਆ ਜੀ ਬਰਨਾਲੇ ਰੀ ਰਿੰਗਾਂ ਦਾ ਹੀ ਸ਼ੁਰੂਆਤ ਕਰ ਰਿਹਾ, ਮਾਲਕ ਦੀ ਕਿਰਪਾ ਨਾਲ ਪਹਿਲਾ ਪਿਸਟਨ ਪਾਤਾ, ਆਪਾਂ ਪਾਉਣ ਲੱਗੇ ਆਂ। ਤੇ ਬਰਨਾਲੇ ਨੂੰ ਆਪਾਂ ਪੁੱਛਿਆ, ਬਾਈ ਜੀ ਆਪਾਂ ਇੰਜਣ ਦਾ ਸਾਰਾ ਇੰਟਰਵਿਊ ਦਈਏ ਬੰਦਿਆਂ ਨੂੰ, ਆਪਣੇ ਵੀਰਾਂ ਨੂੰ, ਵੀ ਟੈਮਕ ਵਗੈਰਾ ਕਿਵੇਂ ਫਿਟਿੰਗ ਹੁੰਦੀ ਹੈ। ਇਹ ਆਂਹਦਾ ਵੀ ਟੈਮਕ ਬਾਰੇ ਮੈਂ ਨਹੀਂ ਵਿਖਾ ਸਕਦਾ, ਬਾਕੀ ਪਿਸਟਨ ਆਪਾਂ ਵਿਖਾ ਦਿੰਦੇ ਹਾਂ, ਕਿਉਂਕਿ ਰਿੰਗ ਵੀ ਪਾਏ ਇਹਨਾਂ ਨੇ। ਆਹ ਦੇਖੋ, ਪਿਸਟਨਾਂ ਦੇ ਵਿੱਚ ਰਿੰਗ ਪਾਏ ਪਏ ਆ ਕੱਲਾ ਕੱਲਾ, ਆਹ ਦੇਖੋ। ਤੇ ਇਹ ਆਂਹਦਾ ਵੀ ਇੱਦਾਂ ਆਪਾਂ ਦਿਖਾ ਸਕਦੇ ਹਾਂ, ਵੀ ਉੱਦਾਂ ਨਹੀਂ ਦਿਖਾ ਸਕਦੇ, ਕਿਉਂਕਿ ਆਪਣੀ ਵੀ ਦੁਕਾਨਦਾਰੀ ਦਾ ਕੰਮ ਹੈ। ਜੇ ਆਪਾਂ ਇੱਦਾਂ ਹੀ ਵਿਖਾਈ ਗਏ ਤਾਂ ਫਿਰ ਆਪਾਂ ਕੰਮ ਕਾਰ ਕੀ ਕਰਾਂਗੇ? ਤੇ ਪੈ ਗਿਆ ਜੀ ਪਹਿਲਾ ਪਿਸਟਨ ਆਪਣਾ। ਤੇ ਇਹਦਾ ਮੂੰਹ ਚੈੱਕ ਕਰੋ ਕਿੱਧਰ ਨੂੰ ਆ। ਇੱਧਰ ਬਲਾਕ ਪਿਆ। ਤੇ ਇਹ ਬਰਨਾਲਾ ਮਗਲੈਲ ਕਿਉਂ ਲਾਉਂਦੇ ਜੇ? ਹਾਂ, ਮਗਲੈਲ ਕਿਉਂ ਲਾਉਂਦੇ ਜੇ ਇਹਨੂੰ?
ਉਹ ਟੁਕੜੀ ਖਰਾਬ ਹੋ ਜਾਂਦੀ ਜੀ।
ਵੀ ਟੁਕੜੀ ਯਾਨੀ ਕਿ ਇੰਜਨ ਜਦੋਂ ਸਟਾਰਟ ਕਰਨਾ ਆਪਣਾ ਤੇਲ ਵਿੱਚ ਹੋਊਗਾ ਇਹਦੇ।
ਹਾਂਜੀ, ਉਹ ਤੇੜਨਾ ਪੈਂਦਾ, ਟੁਕੜੀ ਨਹੀਂ ਚੱਲਦੀ।
ਹਾਂ, ਹਾਂ। ਤੇ ਆਪਾਂ ਤਾਂ ਪਹਿਲਾਂ ਤੁਹਾਨੂੰ ਪਤਾ ਹੀ ਵੀ ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ ਨੂੰ? ਹੋ ਗਿਆ 30 ਕੁ ਸਾਲ।
ਹਾਂ, ਵੀ 22 ਸਾਲ ਹੋ ਗਏ।
ਫੋਰਮੈਨ ਜੀ, ਇਹ ਕੀ ਹੋ ਰਿਹਾ ਆਪਣਾ ਕੰਮ? ਆ ਕੰਪਰੈਸ਼ਰ ਕਰਤਾ ਸਾਫ਼? ਹੋ ਗਿਆ? ਬਸ ਕਾਸਟਿਕ ਮਾਰ ਦਿਓ ਨਾ, ਆਪਾਂ ਰੰਗ ਕਰਨਾ ਇੰਜਣ ਨੂੰ। ਕਾਸਟਿਕ ਮਾਰ ਦਿਓ। ਉਹ ਆਂਹਦਾ ਹੋ ਗਿਆ ਸਾਫ਼। ਤੇ ਆਪਣੇ ਵੀਰਾਂ ਨੂੰ ਕੋਈ ਰਿੰਗਾਂ ਬਾਰੇ ਨੌਲੇਜ ਦੇ ਸਕਦੇ ਜਾਂ ਨਹੀਂ? ਆਹ ਰਿੰਗਾਂ ਬਾਰੇ ਕਿਸੇ ਵੀਰ ਭਰਾ ਨੂੰ? ਹਾਂ, ਨਹੀਂ ਦੇ ਸਕਦੇ?
ਕੀ ਲੋੜ ਏ?
ਕਿਸੇ ਵੀਰ ਭਰਾ ਨੂੰ, ਆਪਣੇ ਬੰਦਿਆਂ ਨੂੰ ਦੇ ਦੇ ਨੌਲੇਜ, ਉਹਨਾਂ ਦੇ ਦੁਸ਼ਮਣ ਬਣਿਆ। ਇੱਧਰ ਤੁਸੀਂ ਵੇਖ ਲਿਆ ਕਰੋ, ਜਦੋਂ ਕੰਮ ਕੁਮ ਕਰਦਾ, ਤੁਹਾਨੂੰ ਸਮਾਨ ਢੋਣ ਤੇ ਲਾ ਦਿੰਦਾ, ਮਗਰੋਂ ਆਪ ਪਾਈ ਆਉਂਦਾ। ਇਹਨਾਂ ਨੂੰ ਵਿਖਾ ਤਾਂ ਕਰ ਮਾੜਾ ਮੋਟਾ। ਹਾਂ ਮਿਸਤਰੀ ਸਾਹਿਬ, ਇਹਨਾਂ ਨੂੰ ਕੋਈ ਦੱਸ ਦੁੱਸ ਤਾਂ ਕਰ, ਇਹਨਾਂ ਨੂੰ ਕਾਲੇ ਹੱਥ ਕਰਾ ਕੇ ਉੱਧਰ ਸਮਾਨ ਨੂੰ ਲਾ ਦੇਣਾ। ਹਾਂ, ਐਂ ਤਾਂ ਬੰਦੇ ਕਾਰ ਹੀ ਕਰਨੇ, ਇੰਨੀ ਗੱਲ ਨਹੀਂ। ਸੁਰਜੀਤ, ਪਹਿਲਾਂ ਤਾਂ ਇਹ ਦੱਸ ਵੀ ਬੰਦੇ ਕਿੰਨੇ ਆ ਤੇਰੇ ਕੋਲੇ ਟੋਟਲ ਕੰਮ ਕਰਨ ਵਾਲੇ? ਹੈਂ?
ਹਾਂਜੀ।
ਬੰਦੇ ਕਿੰਨੇ ਆਪਣੇ ਕੋਲੇ? ਇੱਧਰ ਮੂੰਹ ਕਰਕੇ ਦੱਸ।
ਅਸੀਂ ਚਾਰ ਬੰਦੇ ਹਾਂ ਜੀ।
ਚਾਰ ਕੰਮ ਵਾਲੇ ਕਿੰਨੇ ਨੇ ਤੇ ਬੇਕੰਮ ਵਾਲੇ ਕਿੰਨੇ ਨੇ?
ਤਿੰਨ ਕੰਮ ਵਾਲੇ, ਇੱਕ ਦੂਜਾ, ਹਾਂ।
ਉਹ ਨਟ ਨੁਟ ਖੋਲਣ ਨੂੰ ਪੁੱਠਾ ਖੋਲਾਂ ਦਾ ਜੇ ਹੋਰ ਕੋਈ ਦੱਸੀਏ ਤਾਂ। ਬਾਕੀ ਇਹ ਦੋ ਬੰਦੇ ਆ ਲੱਗੇ ਜੀ ਸਮਾਨ ਢੋਣ। ਕਾਸਟਿਕ ਮਾਰਿਆ ਜੇ? ਅਜੇ ਮਾਰਨਾ। ਤੇ ਪਿਸਟਨ ਚੰਗੀ ਤਰ੍ਹਾਂ ਹੈ, ਅੱਗੇ ਇੱਕ ਨਾ ਲੋਕ ਕੱਢਣਾ ਤੋੜਦਾ, ਪਤਾ ਨਹੀਂ ਕਿੰਨੇ ਤੋੜਿਆ ਤੂੰ ਕਿਨਾਰੀ ਜੀ।
ਉਹ ਬੰਦਾ ਬਾਹਰ ਬੈਠਾ ਉਹ।
ਕਿੰਨੇ ਤੋੜਿਆ ਉਹ?
ਉਹ ਹੱਥ ਚ ਲਵੜਿਆ ਵਾ।
ਉਹ ਕਹਿੰਦਾ ਮੇਰੇ ਕੋਲ ਟੁੱਟਾ ਤੇ ਆਹ ਬੰਦਾ ਦਾ ਇਹਦੇ ਕੋਲ ਟੁੱਟਾ ਨਹੀਂ, ਪਹਿਲਾਂ ਟੁੱਟਾ। ਇਹ ਕੀ ਹਿਸਾਬ ਕਿਤਾਬ? ਜਿਹਦੇ ਕੋਲ ਟੁੱਟਾ ਹੁੰਦਾ ਮੇਰੇ ਕੋਲ ਟੁੱਟਾ, ਉਹ ਮੰਨ ਗਿਆ, ਆਹ ਨਹੀਂ ਮੰਨਦਾ ਵਾ ਮਿਸਤਰੀ ਸਾਹਿਬ। ਇਹ ਕੀ ਗੱਲ ਹੈ?
ਉਹਨੂੰ ਫਿਰ ਲਾਈਵ ਕਰ ਮਾੜਾ ਜਿਹਾ।
ਹੈਂ?
ਉਹਨੂੰ ਮਾੜਾ ਲਾਈਵ ਕਰ।
ਲਾਈਵ ਕਰ ਦਿੰਦੇ। ਉਹ ਆਂਹਦਾ ਮੇਰੇ ਕੋਲ ਟੁੱਟਾ, ਮੰਨਿਆ ਖੜਾ, ਤੂੰ ਆਂਹਦਾ ਨਹੀਂ ਟੁੱਟਾ।
ਪਹਿਲਾਂ ਕਰੈਕ ਸੀ।
ਫਿਰ ਉਹਨੂੰ ਕੋਈ ਸ਼ੱਕ ਪਿਆ ਹੋਵੇਗਾ।
ਨਹੀਂ, ਕਰੈਕ ਸੀ।
ਆਹ ਵੇਖ ਲੈ ਵੀ ਆਪਣਾ ਇੰਨਾ ਫਰਕ ਹੈ, ਕਿਉਂਕਿ ਮੈਂ ਇਹਨੂੰ ਪੈਸੇ ਨਹੀਂ ਦੇਣੇ ਬੰਦੇ ਨੂੰ, ਠੀਕ ਹੈ, ਆਪਣੀ ਯਾਰੀ ਦੋਸਤੀ ਆ, ਤੇ ਇਹਨੇ ਸਮਾਨ ਵੇਖ ਲੈ ਆਪਣਾ ਤਸੱਲੀ ਨਾਲ ਧੋਤਾ। ਤੂੰ ਪੈਸੇ ਦੇਣੇ, ਤੇਰਾ ਸਮਾਨ ਹੁਣ ਚੈੱਕ ਕਰਾਉਣਾ ਵੀ ਕਿਹੜੇ ਹਿਸਾਬ ਤਰੀਕੇ ਨਾਲ ਧੋਤਾ ਇਹਨੇ। ਆਹ ਦੇਖ ਲਓ ਵੀ ਹੈੱਡ ਤੇ ਕੋਈ ਦਾਗ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ। ਆਹ ਹੈੱਡ ਤੁਹਾਨੂੰ ਦਿੱਤਾ ਤੇ ਆਹ ਬਲਾਕ ਪਿਆ, ਤੇ ਹੁਣ ਆਹ ਇਹ ਬਾਈ ਦਾ ਧੋਤਾ ਸਮਾਨ ਇਹਨਾਂ ਨੇ, ਉਹ ਤੁਹਾਨੂੰ ਦਿਖਾ ਦਿੰਨੇ। ਆਹ ਧੋਤਾ ਪਿਆ, ਕਿਉਂਕਿ ਇਹਨਾਂ ਲੈਣੇ ਇਹਦੇ ਤੋਂ ਪੈਸੇ, ਆਪਾਂ ਫ੍ਰੀ ਕਰਵਾਉਣਾ। ਆਹ ਦੇਖ ਲਓ ਕਿਵੇਂ ਉਵੇਂ ਉੱਤੇ ਮੈਲ ਮਿੱਟੀ, ਇੰਨੀ ਸਫਾਈ ਲਿਆਂਦੀ ਇਹਨਾਂ ਨੇ। ਤੁਹਾਨੂੰ ਇਹਦੀ ਇੱਕ ਫੋਟੋ ਲਾ ਦਿੰਦੇ ਆਪਾਂ, ਇੱਕ ਉਹਦੀ ਲਾ ਦਿਆਂਗੇ। ਰੱਖ ਜਾਂਦੇ ਵਿੱਚ ਹੈ ਜੀ।
ਹੈਂ?
ਕਿਉਂ ਇਹਨਾਂ ਰੱਖ ਜਾਂਦੇ ਜੇ ਓਲਾ ਸਮਾਨ? ਕਿਉਂ ਨੀ ਕਿਸੇ ਦਾ ਚੱਜ ਨਾਲ ਧੋਂਦੇ ਜੇ?
ਨਾ ਪਿੰਡੇ ਦੇ ਤੋਤਾ ਹੀ ਕਰਦੇ ਨੇ।
ਹਾਂ, ਬੋਲਦੇ ਮਾਹਣ ਪਨ ਸੌਂਦੇ ਹੁੰਦੇ ਨੇ ਕਿ ਰਾਤ ਨੂੰ ਪੁੱਛਣਾ ਐਡ ਬੰਦੇ ਨੂੰ।
ਨਹੀਂ, ਤੋਤਾ ਵੀਰੇ ਵਧੀਆ ਤੋਤਾ ਹੈ।
ਬੰਦੇ ਦੇ ਸੌਂਦੇ ਸੁੰਦੇ ਨੇ ਕਿ ਹਰ ਰਾਤ ਹੀ ਲਾਈ ਰੱਖਦੇ ਇਹਨਾਂ ਨੂੰ?
ਨਹੀਂ, ਕੰਮ
ਮਸਾਂ ਬੋਲਦੇ ਪਏ ਕਿਤੇ। ਕੀ ਗੱਲ ਕੀ ਹੈ? ਹੈ ਬਣਾ ਲਿਆ, ਗੱਲ ਕੀ ਆ?
ਹਾਂ। ਨਹੀਂ, ਸਮਾਨ ਤੋਤਾ ਵਧੀਆ ਤੋਤਾ ਯਾਰ।
ਇੱਕ ਇਹ ਵੀਰ ਨੂੰ ਲਾਰਾ ਲਾਇਆ ਨੇ ਕਦੋਂ ਦਾ, ਅੱਜ ਦਾ ਨਾਂ ਲਿਆ ਤੁਹਾਡੇ ਕੋਲ ਆਵਾਂਗੇ ਅਸੀਂ। ਅੱਜ ਦਾ ਨਾਂ ਲੈ ਕੇ 2 ਦਿਨ ਹੋ ਗਏ ਇਹਨੂੰ, ਇਹਨਾਂ ਤੰਗ ਕਰੀ ਖੜਿਆ ਵੀ ਅੱਜ ਆ ਗਿਆ, ਕੱਲ੍ਹ ਆ ਗਿਆ। ਹੁਣ ਇਹ ਆ ਕੇ ਇੱਥੇ ਬੈਠੇ ਆ ਵੀ ਇਹ ਕੰਮ ਹੋਊਗਾ ਤੇ ਫਿਰ ਮੈਂ ਲੈ ਕੇ ਜਾਣਾ ਇਹਨਾਂ ਨੂੰ, ਕਿ ਪਹਿਲਾਂ ਲੈ ਜਾਣਾ ਜੀ?
ਮੂਸੇ ਵਾਲੇ।
ਪਹਿਲਾਂ ਲੈ ਕੇ ਜਾਣਾ ਇਹਨਾਂ ਨੂੰ।
ਪਹਿਲੇ ਨਹੀਂ ਜਾਣਾ ਮੈਂ।
ਚੱਲ ਇੱਕ ਬੰਦਾ ਛੱਡੀ ਜੀ, ਬਾਕੀ ਤਿੰਨ ਵਿਹਲੇ ਨੇ, ਤਿੰਨਾਂ ਨੂੰ ਲੈ ਜੀ ਉੱਥੇ ਜਾ ਕੇ ਤੇ ਉੱਥੇ ਰੱਖ ਲੈਣਾ, ਆਉਣ ਨਹੀਂ ਦੇਣਾ ਜਿੰਨਾ ਇੰਜਨ ਸਟਾਰਟ ਨਾ ਕੀਤਾ। ਇਹ ਨਾ ਸ਼ਾਮ ਨੂੰ ਟਾਈਮ ਨਾਲ ਚੁੱਕ ਲੈਣਾ ਝੋਲਾ, ਜਿਵੇਂ ਅਸੀਂ ਚੱਲੇ ਆ, ਕੱਲ੍ਹ ਨੂੰ ਫਿਰ ਆ ਜਾਵਾਂਗੇ। ਕਿੰਨੇ ਰਹਿ ਗਏ ਆਪਣੇ ਪਿਸਟਨ? ਇੱਕ ਰਹਿ ਗਿਆ।
ਸਾਰਾ ਹੀ ਨਾ ਲਵਾਏ।
ਐ ਬਣਾ ਲਿਆ, ਬਣਾ ਲਏ। ਇੰਜਨ ਹੋ ਨਹੀਂ ਆਪਣਾ ਰੈਡੀ
ਰੁਕ ਜਾਂਦੇ।
ਅਜੇ ਨਹੀਂ।
ਇਹ ਤਾਂ ਡਬਲ ਸੀ ਵਾਸ਼ਲ, ਵਾਸ਼ਲ ਡਬਲ ਸੀ ਹੁੰਦੀ।
ਮਨੋਰਾ, ਉਹ ਮਨੋਰੇ, ਇੱਧਰ ਇੱਧਰ ਵੇਖ ਮੜਾ ਜਾਂ ਕਟਿੰਗ ਨੂੰ ਕਰਾ ਕੇ ਆ ਜਾ ਵੱਲੋਂ। ਨੋ ਅੱਗੋਂ ਨੋ ਆਖਾਂ
ਚੱਲ ਮਾਰ ਨਾਈ ਮਾਰ ਕੇ।
ਬਣਿਆ ਦਾਣੇ ਦੇ। ਆਪਾਂ ਨੂੰ ਹੁਣ ਸਟਾਰਟ ਕਰਨਾ। ਹੁਣ ਪੰਪ ਕੱਸਾ ਨਵਾਂ ਕਰਵਾ ਕੇ ਲਿਆਏ ਤੇ ਨੋਇਲਾਂ ਵੀ ਗ੍ਰੈਂਡ ਵਗੈਰਾ ਕਰਾ ਕੇ ਲਿਆਏ। ਤੇ ਪੰਪ ਦਾ ਕਿਉਂਕਿ ਇਹਦੀ ਕੇਮ ਵੀ ਜਾਮ ਸੀ ਤੇ ਪਿੰਨਾਂ ਪੁੰਨਾਂ ਤਕਰੀਬਨ ਢਿੱਲੀਆਂ ਢੁੱਲੀਆਂ ਸੀ ਬਹੁਤ ਜ਼ਿਆਦਾ। ਤੇ ਇਸ ਕਰਕੇ ਕਹਿੰਦਾ ਬਰਨਾਲਾ, ਕਹਿੰਦਾ ਵੀ ਹੁਣ ਤੂੰ ਰਹਿਣ ਦੇ, ਸਵੇਰੇ ਲੈ ਕੇ ਜਾਈਂ ਇੰਜਣ ਨੂੰ, ਕਿਉਂਕਿ ਸਾਨੂੰ ਤਸੱਲੀ ਕਰ ਲੈਣ ਦੇ। ਠੀਕ ਹੈ ਬਰਨਾਲੇ, ਐਵੇਂ ਗੱਲ ਹੈ ਨਾ?
ਹਾਂਜੀ ਹਾਂਜੀ।
ਤੇ ਇੱਕ ਬੰਦਾ ਦਾ ਵੀ ਬਰਨਾਲੇ ਤੋਂ ਬੜੀ ਬੇਇੱਜ਼ਤੀ ਕਰਨਾ ਵੀਡੀਓ ਵਿੱਚ, ਕੀ ਕਾਰਨ ਕੀ ਹੈ? ਕਮੈਂਟ 'ਚ ਆਇਆ ਸੀ ਇੱਕ ਵੀ ਬੇਇੱਜ਼ਤੀ ਬਹੁਤ ਕਰਨਾ ਹੁੰਦੀ।
ਬੇਇੱਜ਼ਤੀ ਕਿਵੇਂ? ਮੇਰੀ?
ਹਾਂ, ਮੈਂ ਤਾਂ ਕੋਈ ਨਹੀਂ ਕੀਤੀ ਹਨਾ।
ਮੇਰੀ ਬੇਇੱਜ਼ਤੀ ਕਰ ਕੋਈ ਬੇਇੱਜ਼ਤੀ
ਬਾਕੀ ਬੇਇੱਜ਼ਤੀ ਦੀ ਗੱਲ ਪਤਾ ਹੀ ਕਿਵੇਂ ਆ? ਬੇਇੱਜ਼ਤੀ ਇਸ ਤਰ੍ਹਾਂ ਤੇਰੀ ਹੁੰਦੀ ਆ, ਤੂੰ ਤਾਂ ਆਖਿਆ ਮੈਂ 20,000 ਨਾਲ ਇੰਜਣ ਕਰਨਾ, ਰੁਪਈਆ ਲੱਗ ਜਾਂਦੇ ਨੇ 50,000।
ਮੈंने ਇਹੀ ਹੈ ਤੈਨੂੰ ਕੱਲੇ ਤੈਨੂੰ ਵੀ ਕੱਲੇ ਸਿਨੇਮਾ ਨੇ ਪਾ ਦਿਆਂਗਾ 20,000 ਦੀ।
ਹਾਂ ਕੱਲਾ ਸਲੀਵਾ ਰਿੰਗ ਮੀਆਂ ਦਾ ਦੁਹਾਰਾ ਖਿਲਾਰ ਦੇ, ਕੱਲਾ ਸਲੀਵਾ ਰਿੰਗ ਤੇ ਕਦੋਂ ਗੱਲ ਕੀਤੀ। 8000 ਦਾ ਤੇਰਾ ਉਹ ਲੈ ਗਿਆ ਬਿੱਲੀ ਖਰਾਦ ਵਾਲਾ, 8000 ਦਾ ਤੇਰਾ ਉਹ ਲੈ ਗਿਆ ਤੇ ਬਾਕੀ ਤੇਰੇ ਪੈਸੇ ਆ ਤੇ 28,000 ਰੁਪਇਆ ਬਣਾਈ ਉਹਨੇ ਮੋਨੀ ਨੇ। 28 ਉਹਦਾ ਹੈਗਾ ਤੇ 3000 ਨੂੰ ਉਹ ਹੱਥ ਫੇਰੂਗਾ।
ਮੈਂ ਤਾਂ ਵੀਰੇ ਇਕੱਲੇ ਸਲੀਵਾ ਰਿੰਗ ਕਰਾਈ ਤੇ 20,000 ਰੁਪਏ ਖਰਚਾ। ਹੁਣ ਤੂੰ ਕਵੇਂ ਮੇਰਾ ਤੇ ਪ੍ਰਾਈਸ ਸਹੀ ਕਰਨਾ, ਫਿਰ ਤਾਂ ਪੈਸੇ ਲੱਗਣੇ ਹੀ ਲੱਗਣੇ ਆ।
ਕੀ ਕਰਨਾ?
ਹੁਣ ਤੂੰ ਕਵੇਂ ਪ੍ਰਾਈਸ ਵੀ ਸਹੀ ਕਰਨਾ, ਸਾਰਾ ਕੰਮ ਕਰ, ਫਿਰ ਤਾਂ ਲੱਗਣੇ ਹੀ ਲੱਗਣੇ ਆ।
ਹਾਂ, ਤੇ ਦੂਜਾ 28 ਉਹਦਾ ਹੋ ਗਿਆ ਤੇ 8 ਉਹਦਾ 36 ਹੋ ਗਿਆ। 36 ਦੇ ਤੇਰੇ ਪੈਸੇ ਆਪਾਂ ਜੋੜਦੇ ਨਹੀਂ ਅਜੇ ਵਿੱਚ ਤੇਰੇ, ਕਿਉਂਕਿ ਪੈਸੇ ਬਾਅਦ ਚ ਜੋੜਾਂਗੇ। 36 ਤੇ ਜਾਣੀ ਕਿ ਟੋਟਲ ਆ 45,000 ਰੁਪਇਆ ਖਰਚਾ ਆ ਗਿਆ ਜੀ ਆਪਣਾ ਇੰਜਣ ਤੇ, ਕਿਉਂਕਿ ਇਹਦੇ ਪਲੰਜਰ ਵੀ ਉਹੀ ਆ, ਡਿਗਰੀ ਵਾਲ ਵੀ ਉਹੀ ਆ, ਬਾਕੀ ਪੰਪ ਦੇ ਵਿੱਚ ਸੈਟਿੰਗ ਕੀਤੀ ਆ ਤੇ ਨੋਇਲਾਂ ਗ੍ਰਾਈਂਡ ਕੀਤੀਆਂ ਨੇ। 40 45 45,000 ਰੁਪਇਆ ਖਰਚਾ ਆ ਗਿਆ ਟੋਟਲ ਇੰਜਣ ਦਾ। ਤੇ ਬਾਕੀ ਜਿਹੜਾ ਉੱਦਾਂ 1000 1500 ਤਕਰੀਬਨ ਲੱਗਾ ਉਹ ਵੱਖਰਾ, 2000 ਦਾ ਤੇਲ ਵੀ ਲੱਗ ਗਿਆ ਵਿੱਚ, ਤੇ 2000 ਕਿਉਂ 2500 ਦਾ ਤਾਂ ਮੁੱਲ ਐਲ ਪੈ ਗਿਆ, 50 ਤੋਂ ਪਲੱਸ ਲੱਗਾ ਖਰਚਾ ਜੀ ਇਹਦਾ। ਤੇ ਹੁਣ ਆਪਾਂ ਇੰਜਣ ਨੂੰ ਸਟਾਰਟ ਕਰਾਂਗੇ, ਹੁਣ ਤੁਹਾਨੂੰ ਇਹਦੀ ਹੁਣ ਦੀ ਸਟਾਰਟਿੰਗ ਦਿਖਾਵਾਂਗੇ। ਤੇ ਪਹਿਲਾਂ ਸਟਾਰਟਿੰਗ ਤੁਹਾਨੂੰ ਰਾਤ ਦਿਖਾਈ ਆ, ਰਾਤ ਇਹਨੇ ਪੂਰੇ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਇੰਨਾ ਧੂੰਆਂ ਰਾਤ ਬਣਿਆ ਅੰਦਰ ਤੇ ਸਾਨੂੰ ਪਤਾ ਅਸੀਂ ਕਿਵੇਂ ਅੰਦਰ ਖੜੇ ਰਹੇ। ਬਰਨਾਲਾ ਹਵੇਰੇ ਤੱਕ ਨਿਕਲਿਆ ਘੰਟਾ ਕੇ ਰਾਤੋਂ ਰਾਤ ਨਿਕਲ ਗਿਆ ਸੀ ਧੂੜ ਜੀ।
ਰਾਤ ਪੱਖੇ ਚਲਾਈ, ਰਾਤ ਦਾ ਕਰਤਾ ਜੀ।
ਹੈਂ, ਹਾਂ, ਰਾਤ ਪੱਖੇ ਚਲਾਈ ਰੱਖਿਆ ਤੇ ਕਹਿੰਦਾ ਅਜੇ ਤੱਕ ਅੱਖਾਂ ਨਹੀਂ ਪਲੀਂਦੀਆਂ ਮੇਰੀਆਂ। ਕਿਵੇਂ ਕੀ ਆਖਿਆ? ਆਂਦਾ ਅਜੇ ਤੱਕ ਅੱਖਾਂ ਉੱਖਾਂ ਨਹੀਂ ਪਲੀਂਦੀਆਂ। ਇਹਦਾ ਫਿਰ ਆਪਾਂ ਇਹ ਉਹ ਗੱਲ ਹੀ ਬਣ ਗਈ ਹੈ ਨਾ ਵੀ ਇੰਨਾ ਧੂੰਆਂ। ਹਾਂ, ਬੰਦਾ ਅੱਜ ਵੇਲੇ ਰਾਤ ਧੂੰਏਂ ਦਾ ਖਪਿਆ ਤੇ ਬਾਕੀ ਅੱਜ ਕੰਮ ਤੇ ਨਹੀਂ ਲੱਗਿਆ। ਐਵੇਂ ਗੱਲ ਹੈ ਨਾ, ਅੱਖਾਂ ਤੇਰੀਆਂ ਵੀ ਦਰਦ ਕਰਦੀਆਂ ਨੇ, ਮੇਰੀਆਂ ਰਾਤ ਬਹੁਤ ਦਰਦ ਕੀਤੀਆਂ ਤੇ ਇਹਨਾਂ ਦਾ ਪੂਰੇ ਗੋਲੇ ਸੱਟਿਆ। ਤੇ ਬਾਕੀ ਹੁਣ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਕਰਾਂਗੇ ਸਟਾਰਟ ਇਹਨੂੰ। ਤੇ ਹੁਣ ਇਹਦੇ ਦੇਖਾਂਗੇ ਵੀ ਰਾਤ 'ਚ ਤੇ ਦਿਨ 'ਚ ਕੀ ਫਰਕ ਨਿਕਲਿਆ ਇੰਜਣ ਦਾ ਇਸ ਦਾ ਆਪਣੇ ਦਾ, ਵੀ ਸਟਾਰਟਿੰਗ ਦਾ ਕੋਈ ਫਰਕ ਪਿਆ ਜਾਂ ਨਹੀਂ ਪਿਆ। ਤੇ ਇਹਦੇ ਕੀ ਕੀ ਸੱਦਦੇ ਉਹਨੂੰ ਜੇ ਟਾਇਰ ਸੀ,
ਕੀ ਚੀਜ਼?
ਜਿਹੜੀ ਟਾਇਰ ਸੀ ਪੰਪ ਦੀ ਕੇਮ ਕੀ ਕਹਿੰਦੇ, ਰੈਗ ਇਹਦੀ ਫਸਦੀ ਸੀ ਰਾਤ, ਤੇ ਅਸੀਂ ਇਹਦੇ ਕਰਕੇ ਪੰਪ ਵਿਖਾ ਹੀ ਦਈਏ।
ਰੈਕ ਖਰਾਬ।
ਹੁਣ ਪਹਿਲਾਂ ਤਾਂ ਸਾਡਾ ਇਰਾਦਾ ਵੀ ਨਹੀਂ ਵਿਖਾਉਣ ਦਾ ਸੀ, ਤੇ ਹੁਣ ਆਪਾਂ ਸਟਾਰਟ ਕਰਕੇ ਟਰੈਕਟਰ ਵੀ ਆਪਣਾ ਆਇਆ ਖੜਾ ਤੇ ਲੱਦ ਕੇ ਤੇ ਬਸ ਆਪਾਂ ਤੋਰ ਦਿੰਦਾ, ਫਿੱਟ ਕਰ ਦੇਣਾ। ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ ਫਿੱਟ ਕੀਤਾ ਕਿਤਰਾ ਇੰਜਣ। ਤੇ ਪਰਸੋਂ ਆਪਾਂ ਜੀ ਜਾ ਰਹੇ MP, ਉਹ ਕੰਬਾਈਨਾਂ ਦੇ ਕੋਲੇ, ਤੇ ਸਾਡੇ ਬੰਦੇ ਦੋ ਕੰਬਾਈਨਾਂ ਵਾਲੇ ਪਹੁੰਚ ਗਏ ਤਕਰੀਬਨ MP ਦੇ ਵਿੱਚ। ਉਹਨਾਂ ਨੂੰ ਸਾਨੂੰ ਫੋਨ ਆਇਆ, ਸਾਨੂੰ ਕਹਿੰਦੇ ਵੀ ਸਾਡੀਆਂ ਲਾਟਰੀਆਂ ਦੋ ਨਿਕਲੀਆਂ ਪਈਆਂ, ਵੀ ਰੈਡੀਏਟਰ ਚੂਹੇ ਟੁੱਕ ਗਏ ਉਹਨਾਂ ਦੇ, ਨਵੇਂ ਰੈਡੀਏਟਰ ਦੇ ਪਾਏ ਹੋਏ ਆ, ਚੂਹੇ ਟੁੱਕ ਗਏ। ਤੇ ਅਸੀਂ ਜਾ ਕੇ ਵੇਖਣਾ, ਸ਼ਾਇਦ ਸਾਡਾ ਵੀ ਕੋਈ ਨਾ ਕੋਈ ਬਣਿਆ ਪਿਆ ਕੰਮ, ਬਾਕੀ ਪਤਾ ਉੱਥੇ ਜਾ ਕੇ ਪਤਾ ਲੱਗੂਗਾ ਵੀ ਚੂਹੇ ਹੈ ਬਹੁਤ ਖਤਰਨਾਕ ਚੂਹੇ MP 'ਚ। ਬੱਬੂ ਤੇ ਸੋਨੀ ਇਹ ਪਹੁੰਚ ਗਏ ਮਸ਼ੀਨਾਂ ਦੇ, ਤੇ ਅਸੀਂ ਤੁਰਨਾ ਜੀ ਸੋਮਵਾਰ, ਸੋਮਵਾਰ ਵੀ ਅਸੀਂ ਪਹੁੰਚ ਜਾਵਾਂਗੇ ਤਕਰੀਬਨ। ਮੰਗਲਵਾਰ ਤੇ ਆਪਾਂ 28 ਤਰੀਕ ਨੂੰ ਕੰਬਾਈਨ ਚਲਾਉਣੀ ਹੈ ਜਾ ਕੇ MP ਜਾਂ ਜਿਹੜੀ ਜਗ੍ਹਾ ਤੇ ਜਾਣਾ, ਤੇ 6-7 ਦਿਨ ਲੱਗਣਗੇ ਸਾਡੇ ਰਿਪੇਅਰ ਨੂੰ। ਤੇ ਇਹ ਆ ਕੇ ਰੁਕੇ ਰਹੇ ਇਹ ਇੰਜਣ ਕਰਕੇ, ਕਿਉਂਕਿ ਇੰਜਣ ਨੂੰ ਦਿਨ ਅੱਜ ਤਕਰੀਬਨ 5-6 ਹੋ ਗਿਆ, ਇਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਰੁਕਿਆ, ਨਹੀਂ ਤਾਂ ਅਸੀਂ ਵੀ ਚਲੇ ਜਾਂਦੇ ਉਹਨਾਂ ਦੇ ਨਾਲ ਹੀ ਕੱਲ੍ਹ ਹੀ।
ਤੇ ਲੱਗਾ ਝੂਠ ਤਾਂ ਨਹੀਂ ਮਾਰੀ ਜਾਣਾ ਕਿਤੇ? ਲੱਗਾ ਬਰਨਾਲਾ ਤੇ ਬਰਨਾਲਾ ਹੁਣ ਆਪਣਾ ਇਸ ਤੋਂ ਬਾਅਦ ਕਿੰਨਾ ਟਾਈਮ ਲੱਗ ਸਕਦਾ ਹੋਰ?
ਆ ਸਰਦਾਰ ਨੂੰ ਪੁੱਛ ਲੈਣ ਵਾਲੇ ਨੇ ਰੀਪਰ ਮਾਰ ਕੇ ਗਿਆ ਉਹ ਟਰੈਕਟਰ ਨਾਲ।
ਹਾਂ, ਕਿੰਨਾ ਟਾਈਮ ਇਸ ਤੋਂ ਬਾਅਦ ਹੋਰ ਲੱਗ ਸਕਦਾ ਆਪਣਾ? ਹੈਂ, ਫਿਰ ਮੈਂ ਟਰੈਕਟਰ ਮੰਗਾ ਲਾਂ?
ਮੰਗਾ ਲੈ, ਮੰਗਾ ਲਾ, ਮੰਗਾ।
ਹੈਂ, ਤੇ ਮੈਂ ਉਹਨਾਂ ਨੂੰ ਫੋਨ ਕਰਨਾ ਵੀ ਟਰੈਕਟਰ ਲੈ ਆਓ।
ਕਿਸ ਦਾ ਪੁੱਛਣਾ ਵੀਡੀਓ ਬਣਾਈ ਜਾਂਦਾ।
ਠੀਕ ਹੈ।
ਟਰਾਲੀ ਤੇ ਜਾਊਗਾ।
ਹਾਂ, ਇਹ ਪੰਪ ਵੀ ਕੱਸਣਾ ਹੈ, ਇਹ ਵਾਟਰ ਬਾਡੀ ਰਹਿੰਦੀ ਆ।
ਉਹ ਯਾਰ ਸਾਰਾ ਪਤਾ ਜੂਗਾ।
ਕਰਮਾਂ ਨੂੰ ਕਰ ਸਟਾਰਟ ਤੇ ਆਪਾਂ ਫਿਰ ਇਹਨੂੰ ਰੰਗ ਰੂੰਗ ਕਰਨਾ ਕਿ ਲੋੜ ਹੀ ਨਹੀਂ ਹੈ ਸਰੀਰ?
ਇੱਕ ਮਿੰਟ ਹੋਰ ਬਾਤ ਕਰੀ।
ਹੈਂ,
ਤੇਰੇ ਨਾਲ ਕਰਾਉਣਾ ਇਹ ਕੰਮ।
ਇਹ ਖਰਚਾ ਜਲਦੀ ਤੇ ਕਰਾ ਲੈ।
ਤੇ ਜੇਬ ਨੂੰ ਕੀ ਹੈ, ਜੇ ਜਿੱਥੇ ਲੱਖ ਰੁਪਏ ਲੱਗ ਉੱਥੇ 500 ਹੋਰ ਲੱਗ ਜਾਏਗਾ, ਹੋਰ ਕੀ ਹੋ ਜਾਏਗਾ?
ਨਾਲ ਬਿੱਟੂ ਯਾਰ ਪੈਸੇ ਤੇ ਦੇਗਾ ਕਰ, ਕੰਮ ਕਰਾ ਜਾਣਾ ਯਾਰ।
ਕਿਵੇਂ?
ਪੈਸੇ ਤੇ ਦੇਗਾ ਕਰ, ਕੰਮ ਕਰਾ ਜਾਣਾ।
ਪੈਸੇ ਬੰਦਾ ਮੇਰੇ ਮੂੰਹ ਤੇ ਲਿਆ, ਕਿਹੜਾ ਬੰਦਾ ਕਿੰਨੇ ਲੈਣੇ? ਕਰੀਂ ਗੱਲ ਮਾੜੀ ਜਿਹੀ, ਕਿੰਨੇ ਲੈਣੇ ਪੈਸੇ?
ਤੇ ਕਿਹੜਾ ਪਰ ਇੰਜਨ ਕਰਾ ਕੇ ਲੈ ਗਿਆ ਉਹਦੇ ਤੇ ਦੇ ਯਾਰ।
ਹਾਏ, ਕਿੰਨੇ ਲੈਣੇ? ਤੂੰ ਲੈਣੇ ਪੈਸੇ? ਇਹਦੇ ਮੂੰਹ ਕਰ ਉਰੇ। ਇਹ ਇੰਜਣ ਦੇ ਕਿ ਪਹਿਲੋਂ ਵਾਲੇ ਦੇ?
ਪਹਿਲਾਂ ਵਾਲੇ ਦੇ।
ਹੈ ਹੈ ਬਣਾ ਲਿਆ, ਦੱਸੀ ਮਾੜਾ ਜਿਹਾ।
ਇਹ ਤਾਂ ਵੀਡੀਓ ਬਣਾ, ਇਹ ਤਾਂ ਵੀਡੀਓ ਬਣਾਉਂਦਾ ਪਿਆ।
ਕਿਹੜੇ ਇੰਜਣ ਦੇ? ਇਹ ਦੇ ਕਿ ਪਹਿਲੋਂ ਵਾਲੇ ਦੇ?
ਇਹਦੇ ਵੀ ਰਹਿੰਦੇ ਨੇ,
ਉਨੀ ਗੁੱਡ
ਡਿੱਗ ਪੈਣਾ ਨੇ।
ਹਰ ਦੇ।
ਨਹੀਂ, ਤੁਸੀਂ ਇੱਧਰ ਮੂੰਹ ਕਰੀ ਮਾੜਾ ਜਿਹਾ, ਉਰੇ ਤੱਕ ਦੋ ਗੱਲਾਂ ਹੀ ਕਰਨੀਆਂ ਨੇ। ਇੱਧਰ ਆਈ ਮਾੜਾ ਜਿਹਾ। ਉਰੇ ਦਾ ਉਹ ਗੱਲ ਤਾਂ ਸੁਣ ਲੈ। ਤੁਸੀਂ ਬੜਾ ਸਾਲ ਇੰਤਜ਼ਾਰ ਕਰ ਸਕਦੇ ਜੇ ਪੈਸਿਆਂ ਦਾ? 6 ਮਹੀਨੇ ਰੁਕ ਜਾਓਗੇ ਤੁਸੀਂ? ਉਹ ਸਵਰਨ ਸਿੰਘ, ਇੱਧਰ ਮੂੰਹ ਕਰ। ਰੁਕ ਜਾਏਗਾ 6 ਮਹੀਨੇ ਪੈਸਿਆਂ ਨੂੰ? ਨਹੀਂ ਰੁਕ ਸਕਦਾ। ਉਹ ਆਂਹਦਾ ਮੈਂ ਪੈਸੇ ਲੈਣੇ ਆ ਜੀ। ਐ ਬਣਾ ਲਿਆ।
ਠੀਕ ਹੈ।
ਹੈਂ,
ਠੀਕ ਹੈ, ਸਾਲਾ ਵੀ ਜੀ।
ਆਇਆ ਏ। ਕਿੱਥੇ ਲੱਗਾ ਮਸ਼ੀਨ ਤੇ? ਇਹ ਜੇ ਡਰਾਈਵਰ ਇਹ ਦੱਸਦੇ ਮਸ਼ੀਨ ਦਾ ਨਾਲ ਨਾਲ ਡਰਾਈਵਰ ਵੀ ਹੈਗਾ ਤੇ ਕੰਮ ਇੱਥੇ ਵੀ ਕਰਾਉਣਾ, ਤੇ ਇਹ ਤਾਂ ਹੈਗਾ ਸੇਵਾ 'ਚ ਕਰਾਉਂਦਾ ਤੇ ਬਾਕੀ ਉੱਥੇ ਮਸ਼ੀਨ ਦੇ ਪੈਸੇ ਲੈਂਦਾ ਇਹ। ਕੀ ਡਰਾਈਵਰੀ ਕਰ ਲੈਣਾ ਪੂਰੀ?
ਮੈਂ ਸਾਈਕਲ ਚਲਾਉਣਾ ਨਹੀਂ ਆਉਂਦਾ ਸੀ। ਪਹਿਲਾਂ ਸਾਡੇ ਪਿਛਲੇ ਪੈਸੇ ਆ ਜਾਣ।
ਇਹ ਤਾਂ ਬਦਨਾਮ ਬਾਹਲਾ ਹੀ ਕਰਨ ਲੱਗ ਗਿਆ ਮੈਨੂੰ ਇਹ। ਹੈ ਬਣਾ ਲਿਆ, ਮਜ਼ਾਕ ਕਰਦਾ ਕਿ ਰਹਿੰਦੇ ਨੇ ਪੈਸੇ ਆਪਣੇ?
ਨਹੀਂ, ਇਹਨੂੰ ਪਤਾ ਹੋਣਾ, ਇਹਨੂੰ ਪਤਾ ਹੋਣਾ।
ਹੈਂ, ਨਹੀਂ ਤੂੰ ਉਹਨੂੰ ਤੁਸੀਂ ਦਿੱਤਾ ਉਹ ਕੋਈ ਤੂੰ ਆਖੇ ਉਹਨੂੰ ਤੁਸੀਂ ਰੁਪਈਆ ਨਹੀਂ ਕਦੇ ਵਿਖਾਇਆ ਜੀ, ਉਹ ਤਾਂ ਹੀ ਕਰਲਾਈ ਜਾਂਦਾ ਵੀ ਮੇਰੇ ਪੈਸੇ ਰਹਿੰਦੇ ਨੇ। ਦਿੱਤੇ ਕਰਨ ਨੂੰ ਪੈਸੇ ਕਿੰਨੇ ਲੈਣੇ ਇਹਨਾਂ ਕੋਲ? ਮੈਂ ਲੈ ਦੇਣਾ ਤੈਨੂੰ।
ਆ ਭਰਾਵਾ ਤੇਰੇ ਤੋਂ ਲੈਣੇ ਨੇ।
ਮੇਰੇ 2000 ਦੇ ਦੇ ਅੱਜ, ਦੱਸ।
ਦੇ ਦੇ, ਕਿੰਨੇ ਦੇਣੇ ਨੇ?
ਦੇ ਦਾਂ 2000?
ਦੇ ਦੇ।
ਦੇ ਦਾ ਬਣਾ ਲਾ, ਤੇਰੇ ਖਾਤੇ 'ਚ ਦੇਣੇ ਨੇ ਮੈਂ।
ਦੇ ਦੇ। ਕੋਈ ਗੱਲ ਨਹੀਂ।
ਤੇ ਇਹਨਾਂ ਨੂੰ ਪੈਸਾ ਨਹੀਂ ਦੇਣਾ ਹੁਣ ਮੈਂ ਤੈਨੂੰ ਦੇ ਦੇਣਾ 2000। ਇਹ ਨਾ ਹੁਣੇ ਕੱਢ ਕੇ ਨਾ ਫੜੋ ਪੈਸੇ ਜਿੰਨੇ ਨਿਕਲਦੇ ਉਹਨੇ।
ਚੱਲ ਚੱਲ ਆ ਫੜਾ 2000 ਰੁਪਇਆ ਤਾਂ ਫੜਾ ਰਾਂ।
ਐ ਨਾ ਇੱਧਰ ਮੂੰਹ ਕਰਕੇ ਦੱਸ, ਐ ਨਾ ਆਖਦੀ ਵੀ ਕਿਤੇ ਜਿਹੜੇ ਨਿਕਲੇ ਚੱਲ
ਲਿਆ ਦੇ ਯਾਰ ਉਹਨਾਂ 2000 ਰੁਪਇਆ ਦੇ ਯਾਰ।
ਇਹਨਾਂ ਨੂੰ ਨਹੀਂ ਦੇਣੇ ਤੂੰ।
ਮੈਂ ਨਹੀਂ ਦਿੰਦਾ, ਜਾ।
ਠੀਕ ਹੈ ਬਣਾ ਲਾ।
ਲੈ ਫੜਾ 2000 ਰੁਪਇਆ ਫੜਾ।
ਹੈਂ, ਪੱਕੀ ਗੱਲ ਹੈ?
ਲੈ ਫੜਾ 2000।
ਇਹ ਬੰਦਾ ਯਾਰ ਕਿੱਥੋਂ ਲਿਆ ਮੈਨੂੰ ਨਾ ਬੰਦਾ ਯਾਰ ਥੋੜਾ ਜਿਹਾ ਲੱਗਦਾ ਖਤਰਨਾਕ ਬੰਦਾ ਇਹ।
ਕਰਾ ਲੈ।
ਰਾੜ ਲਾਈ ਮਾੜੀ ਰਾੜ। ਹੁਣ ਕਾਰ ਦੇ ਸਟਾਰਟ, ਟਰੈਕਟਰ ਮੰਗਾ ਲਾ ਮੈਂ।
ਲੈ ਫੜੀ।
ਕੁੱਪੀ ਨਾਲ ਪਾ ਦੇਣਾ ਇਹ।
ਜਾਣਾ ਵੀ ਹੋਇਆ ਪਿਆ ਸਾਰਾ ਯਾਰ।
ਕੁੱਪੀ ਲਿਆ।
ਉਹ ਮਰੇ ਬਾਈ ਤੋਂ ਹੋਵੇਗਾ ਸ਼ਹਿਰ ਮੈਂ ਖੜੀ ਕਰਾ ਦੂੰ ਮੈਂ।
ਇੰਜਨ ਬਣਾ ਲਿਆ ਹੁਣ ਆਪਣਾ ਬਿਲਕੁਲ ਓਕੇ ਆ।
ਓਕੇ ਜੀ, ਓਕੇ।
ਵਧੀਆ ਬਣਾ ਦੇ, ਨਜ਼ਾਰੇ ਲਿਆ ਤੇ ਹੁਣ।
ਹਾਂਜੀ ਹਾਂਜੀ।
ਇਧਰ ਮੂੰਹ ਕਰ।
ਤੈਨੂੰ ਕੀੜੇ ਪੈਣ ਤੈਨੂੰ।
ਇੰਜਨ ਹੁਣ ਨਜ਼ਾਰੇ ਲਿਆ ਤੇ ਸੀਜ਼ਨ ਸੁਣ ਚ ਕੋਈ ਪਰਵਾਹ ਨਹੀਂ ਹੋਣਾ।
ਪੂਰੇ ਓਕੇ ਓਕੇ। ਬਿਲਕੁਲ ਫੁੱਲ ਗਰੰਟੀ।
ਪੰਪ ਦੀ।
ਹਾਂਜੀ।
ਪੰਪ ਦੀ ਵੀ ਤੇਰੀ ਹੈ ਕਿ ਪੰਪ ਵਾਲੇ ਦੀ ਹੈ?
ਪੰਪ ਤੋਂ ਪੰਪਾਂ ਦੇ ਜੀ।
ਉਹ ਪੰਪ ਵਾਲੇ ਦੀ ਹੈ।
ਠੀਕ ਹੈ, ਬਾਅਦ ਖੜ ਦੋ ਓਕੇ ਜਮਾ।
ਹੋ ਹੁਣ ਇਸ ਟਾਈਮ ਕਿਵੇਂ ਪੰਪ ਹੈ? ਇਸ ਟਾਈਮ ਇੱਕ ਨੰਬਰ ਹੈ।
ਹਾਂਜੀ।
ਕੋਈ ਕਮੀ ਤਾਂ ਨਹੀਂ ਹੈਗੀ ਇਸ ਟਾਈਮ?
ਨਹੀਂ ਜੀ ਨਹੀਂ।
ਫਿਰ ਐਵੇਂ ਨਾਲ ਫਿਰ ਪੰਪ ਵਾਲੇ ਦਾ ਨਾਂ ਲਈ ਫਿਰ। ਇਹ ਟਰੈਕਟਰ ਆਪਣੇ ਥੱਲੇ ਲਿਆਉਣਾ ਪਊਗਾ ਡਾਲਾ ਲਾ ਕੇ।
ਹਾਂਜੀ।
ਹੂੰ।
ਚੱਲ ਉਹ ਲਾਣਾ ਪਊਗਾ।
ਲਪਾ ਦੇ ਯਾਰ, ਤਾਂ ਕਿੱਲੀਆਂ ਕੱਢ ਦੇ।
ਕਿੱਲੇ ਕੱਢੋ ਦੀ ਡਾਲਾ।
ਉੱਤੋਂ ਕਿੱਲਿਆਂ ਕੱਢ ਕੇ ਥੱਲੇ ਕਰੋ।
ਕਰ ਕਰ ਮੈਂ ਟਾਈਮ ਲਾਓ।
ਜਲਦੀ ਕਰੋ। ਕੀ ਆਖਿਆ ਜੀ?
ਉਹਦਾ ਰਾਤ ਰਹੀ ਚੇਤਾ ਹੀ ਨਹੀਂ ਆਇਆ।
ਚੁੱਕ।
ਖਿਆਲ ਹੀ ਨਹੀਂ ਆਇਆ ਇੱਥੇ।
ਕੀ?
ਇਹ ਹੋਊਗਾ ਮੈਂ ਕਹਾ 8-9 ਕੁਆਟਰ ਹੋਊਗਾ।
ਫੜੀ ਮਾੜਾ। ਚੱਲ ਆਵੀਂ ਡਾਲਾ, ਡਾਲਾ ਲਵਾਈ। ਐਂ ਹੋ ਜਾ।
ਥੋੜੀ ਲੈ ਲੈ, ਥੋੜੀ ਚੱਕ ਲੈ ਯਾਰ, ਥੋੜੀ ਤੋਂ ਥੋੜੀ ਲਈਏ ਥੋੜੀ।